ਮਾਨਯੋਗ ਮੈਂਬਰ ਜੀ ਤੁਸੀਂ 2 ਮਿੰਟ ਦੇ ਲਈ ਤੇ ਬਾਕੀ ਸੁਖਣਾ ਬਾਈ ਜੀ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਸਾਰੇ ਸੰਘਰਸ਼ੀ ਸਾਥੀਓ ਇਨਸਾਫ ਪਸੰਦ ਲੋਕੋ ਜਦ ਤੱਕ ਜਥੇਬੰਦੀਆਂ ਦੇ ਆਗੂਓ ਤੇ ਵਰਕਰੋ ਅਸੀਂ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਅਸੀਂ ਸੋਚਦੇ ਹੁੰਦੇ ਸੀ ਜਦੋਂ ਵੀ ਕਿਸੇ ਧਰਨੇ 'ਚ ਜਾਣਾ ਦੇ ਹੋਏ ਜਨ ਕਹਿੰਦੇ ਕਿ ਤੁਸੀਂ ਸਰਕਾਰ ਨਾਲ ਪੰਗਾ ਲਿਆ ਤੇ ਅਸੀਂ ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਸਰਕਾਰ ਨਾਲ ਪੰਗਾ ਤੁਹਾਡੇ ਸਿਰ ਤੇ ਲੈ ਰਹੇ ਹਾਂ ਸਾਨੂੰ ਪਤਾ ਹੈ ਕਿ ਜਦੋਂ ਸਾਡੇ ਤੇ ਭੀੜ ਆਏ ਤੁਸੀਂ ਖੜੋਗੇ ਤੇ ਤੁਸੀਂ ਉਹ ਸੱਚ ਕਰਕੇ ਦਿਖਾ ਦਿੰਦਾ ਕਿ ਪੂਰੇ ਦੇਸ਼ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਅੱਜ ਤੱਕ ਪੱਤਰਕਾਰਾਂ ਦੇ ਹੱਕ ਲਈ ਤਾਂ ਵੱਡਾ ਅੰਦੋਲਨ ਨਹੀਂ ਹੋਇਆ ਕਿ ਜਦੋਂ ਇੱਕ ਮਾਲ ਸਾਬੋ ਜਿੰਦਾ ਜਾਨ ਲਰਤਾ ਹੋਵੇ ਤੁਸੀਂ ਮੇਰੀ ਜਿੱਥੋਂ ਤੱਕ ਵੀ ਨਿਗਾਹ ਪੈਂਦੀ ਹੈ ਪ੍ਰਧਾਨ ਜੀ ਕਹਿ ਰਹੇ ਜਗਿੰਦਰ ਸਿੰਘ ਗਰਾਹਾ ਜੀ ਦੰਦੇ ਜਗਾ ਵੱਡੀ ਕਰ ਲਿਆ ਕਰੋ ਪੰਤਰ ਕਰੋ ਜੇ ਕੱਠ ਕਰਨਾ ਹੁੰਦਾ ਹੈ ਪ੍ਰਧਾਨ ਜੀ ਸਾਨੂੰ ਇਹ ਨਹੀਂ ਪਤਾ ਸੀ ਕਿ ਤੁਸੀਂ ਸਾਡੀ ਉਮੀਦ ਤੋਂ 4-5 ਗੁਣਾ ਜੱਥੇ ਹੋ ਜਾਓਗੇ ਸਾਡੀਆਂ ਤਾਂ ਸਾਰੀਆਂ ਉਮੀਦਾਂ ਹੀ ਇਹੜੀਆਂ ਉਦੋਂ ਵੱਧ ਤੁਸੀਂ ਜਿਹੜੀ ਅਸਾਂ ਇਕੱਠ ਲੈ ਕੇ ਆਏ ਹੋ ਲੋਕ ਲੈ ਕੇ ਆਏ ਹੋ ਤੁਸੀਂ ਤਾਂ ਸਾਡੇ ਹੌਸਲੇ ਦੂਨੇ ਬਲੰਦ ਕਰ ਦਿੱਤੇ ਤੇ ਅੱਜ ਇਹ ਗੱਲ ਕਹਿ ਰਹੇ ਆ ਇਹ ਭਾਰਤ ਦੇ ਇਤਿਹਾਸ ਵਿੱਚ ਅਜਿਹਾ ਦਰ ਲਿਖਿਆ ਜਾਣਾ ਹੈ ਅੱਜ ਦਾ ਦਿਨ ਭਾਰਤ ਦੇ ਇਤਿਹਾਸ ਵਿੱਚ ਸਭ ਤੋਂ ਖਾਸ ਹੈ ਕਿਉਂਕਿ ਅੱਜ ਪੰਜਾਬ ਨੇ ਜਿਵੇਂ ਕਿਸਾਨੀ ਅੰਦੋਲਨ ਵਿੱਚ ਪੰਜਾਬ ਨੇ ਅਗਵਾਈ ਕੀਤੀ ਸੀ ਅੱਜ ਜਿੱਥੇ ਪੂਰੇ ਭਾਰਤ ਦੇ ਵਿੱਚ ਪੱਤਰਕਾਰਾਂ ਦੇ ਹਮਲੇ ਹੋ ਰਿਹਾ ਕਤਲ ਹੋ ਰਿਹਾ ਪੱਤਰਕਾਰਾਂ ਦੇ ਚੈਨਲ ਬੰਦ ਕੀਤੇ ਜਾ ਰਹੇ ਹਨ ਜੇਹਲਾਂ ਬੰਦ ਕੀਤੇ ਜਾ ਰਹੇ ਹਨ ਉੱਥੇ ਵੀ ਪੰਜਾਬ ਅਗਵਾਈ ਕਰ ਰਿਹਾ ਹੈ ਪੰਜਾਬ ਅਗਵਾਈ ਕਰ ਰਿਹਾ ਹੈ ਸਾਡੇ ਸਾਥੀ ਨੇ ਜਿਹਨਾਂ ਦੇ ਪਰਚਾ ਮਿੰਟੂ ਗੁਰੂਸਰੀਆ ਜਦੋਂ ਅਸੀਂ ਚੰਡੀਗੜ੍ਹ ਇਕੱਠੇ ਹੋਏ ਕਹਿੰਦੇ ਕੋਰਟ ਦਾ ਫੈਸਲਾ ਤੱਕ ਆਪਾਂ ਕੁਝ ਨਾ ਚੱਲੀਏ ਪਰ ਅਸੀਂ ਆਖਿਆ ਅਸੀਂ ਕੋਰਟ ਤੋਂ ਵੀ ਫੈਸਲਾ ਲੈਣਾ ਹੈ ਤੇ ਸਭ ਤੋਂ ਵੱਡਾ ਫੈਸਲਾ ਅਸੀਂ ਜਾਂਚਾਂ ਦੀ ਕਚਹਿਰੀ ਤੋਂ ਲੈਣਾ ਹੈ ਇਹ ਚਾਕਾ ਦੀ ਕਚੈਰੀ ਨੇ ਜੇ ਪਰਚਾ ਰੱਦ ਕਰਤਾ ਫਿਰ ਸਰਕਾਰ ਦੀ ਯੂਰਤ ਲਈ ਕਿਉਂ ਪਰਚਾ ਸਟੈਂਡ ਕਰਕੇ ਨਾ ਅਸੀਂ ਅੱਜ ਪਰਚਾ ਰੱਦ ਕਰਾਉਣ ਲਈ ਆ ਨਾ ਸਾਨੂੰ ਕੈਦਨਾ ਦੀ ਪਰਵਾਹ ਸਾਡੇ ਲੋਕਾਂ ਦੀ ਸਾਡੇ ਜਿੰਨੇ ਮਰਜ਼ੀ ਕੈਦ ਬੰਦ ਹੋ ਜਾਣ ਜਿੰਨਾ ਮਰਜ਼ੀ ਪਰਚੇ ਹੋ ਜਾਣ ਪਰ ਅਸੀਂ ਜਿੰਨਾ ਚਿਰ ਸਾਡੇ ਲੋਕ ਹੈ ਅਸੀਂ ਲੋਕ ਪੱਖੀ ਗੱਲ ਕਰਦੇ ਰਹਿਾਂਗੇ ਸਾਡੀ ਜਿਹੜੀ ਆਵਾਜ਼ ਹੈ ਉਹ ਲੋਕ ਪੱਖੀ ਰਹੂਗੀ ਬੜੇ ਲੋਕ ਕਹਿੰਦੇ ਆ ਕਿ ਪੱਕਰ ਕਰਿਆ ਨਾ ਇੱਕ ਵੀ ਉਹ ਨਹੀਂ ਜਾਣਦਾ ਚਾਹੀਦਾ बिल्कुल नहीं करना चाहिए पर जिम्मे पहला बोलिया गोबिंद ने कहा तो ही कचहरी करना पैता है फिर, फिर इन्होंने दसना पैता है अच पता लग जाऊगा इस तरीके खिलाफ लड़े ने किस तरीके पत्रकार ना खड़े नेैस क्लबा ਜਿੱਤੋ ਜਿੱਤੋ ਵੀ ਪੱਤਰਕਾਰ ਆਇਆ ਹਾਜਾ ਮਾਲਵਾ ਗਵਾਪਾ ਸਾਰੇ ਪਾਸਿਓ ਜਿੰਨੇ ਵੀ ਪੱਤਰਕਾਰ ਆਇਆ ਸਾਰਿਆਂ ਨੇ ਜਿਹੜਿਆ ਮੰਗ ਪੱਤਰ ਦਿੱਤੇ ਸਾਰਿਆਂ ਨੇ ਵਾਧੂ ਵੱਖ ਜਗਾ ਕੇ ਪ੍ਰੋਟੈਸਟ ਦਿੱਤੇ ਮੇਰਾ ਸਾਰੇ ਆਗੇ ਸਿਰ ਝੁਕਦਾ ਹੈ ਜੇ ਕਿਸੇ ਪੱਤਰਕਾਰ ਨੂੰ ਮੇਰੇ ਕਿਸੇ ਨਾਲ ਕੋਈ ਥੱਪਾ ਗਿਲਾ ਵੀ ਹੋਵੇ ਮੈਂ ਉਹ ਸਾਰੇ ਸਾਥੀਆਂ ਤੋਂ ਵੀ ਮਾਫੀ ਕਰਦਾ ਜੇ ਤੁਹਾਡੇ ਗਿਲੇ ਮੇਰੇ ਸਿਰ 'ਤੇ ਤੁਸੀਂ ਅੱਜ ਸਾਰੇ ਗਲੇ ਸ਼ਿਕਵੇ ਸਭ ਕੁਝ ਪਲਾ ਕੇ ਇੱਥੇ ਆਏ ਹੋ ਤੁਹਾਡਾ ਤਹਿ ਦਿਲੋਂ ਧੰਨਵਾਦ ਜੇ ਕੋਈ ਬੋਲਣ ਦੇ ਵਿੱਚ ਗਲਤੀ ਹੋ ਗਈ ਹੋਵੇ ਤਾਂ ਮਾਫੀ ਚਾਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਰਦਾਬਾਦ ਸਾਡਾ ਇਹ ਸਭ ਹਿੱਸੇ ਵਿੱਚ ਦੋਸਤੋ ਤੁਸੀਂ ਦੇਖ ਸਕਦੇ ਹੋ ਪੱਤਰਕਾਰਾਂ ਦੇ ਹੱਕ ਦੇ ਵਿੱਚ ਮਾਰਚ ਕੱਢਿਆ ਜਾ ਰਿਹਾ ਹੈਗਾ ਜਿੱਨੇ ਵੀ ਜਮਹੂਰੀਤ ਹੱਕ ਜਿੱਥੇ ਬੰਦੇ ਪਹੁੰਚੀਆਂ ਸੀਗੀਆਂ ਪੱਤਰਕਾਰਾਂ ਭਰਾਵਾਂ ਦਾ ਪੂਨਾ ਸਮਰਥਨ ਕਰਨ ਦੇ ਲਈ ਉਹਨਾਂ ਨੂੰ ਮਾਰਚ ਕੱਢਿਆ ਜਾ ਰਿਹਾ ਹੈਗਾ ਮਾਰਚ ਤੁਸੀਂ ਦੇਖ ਲਓ ਕਿੰਨਾ ਵੱਡਾ ਕਾਫਲਾ ਜੋ ਕਿ ਪੁਰਾਣੇ ਬੱਸ ਸਟੈਂਡ ਤੱਕ ਜਾਊਗਾ ਨਵੇਂ ਪਸਟੈਂਡ ਤੋਂ ਲੈ ਕੇ ਬਟਿੰਡੇ ਦੇ ਜਾਮਪੂਰੀ ਤਰ੍ਹਾਂ ਜਾਮ ਹੋ ਚੁੱਕੀ ਹੈ ਜਿਹੜੀ ਟਰੈਕ ਤੇ ਬੱਸਾਂ ਫਸ ਚੁੱਕੀਆਂ ਨੇ ਤੇ ਤੁਸੀਂ ਦੇਖੋ ਪੱਤਰਕਾਰਾਂ ਦੇ ਪਾਰ ਦੇ ਹੱਕ ਦੇ ਵਿੱਚ ਉਤਰੇ ਹੋਏ ਨੇ ਪਿੰਡ ਵਾਲੇ ਲੋਕ ਕਿਸਾਨ ਜਿ세 ਬੰਦਿਆਂ ਦੇ ਆਗੂ ਤੁਸੀਂ ਦੇਖ ਸਕਦੇ ਹੋਗੇ ਬਿਲਕੁਲ ਇਹ ਦੇਖੋ ਕਿਸ ਤਰ੍ਹਾਂ एक बस स्टैंड बसन रवाना हो चुकी है